ਸਭ ਕੁਸਲ ਖੇਮ ਪ੍ਰਭ ਧਾਰੇ, ਸਹੀ ਸਲਾਮਤ ਸਭ ਥੋਕ ਉਬਾਰੇ, ਗੁਰ ਕਾ ਸ਼ਬਦ ਵਿਚਾਰੇ।
ਧਰਿਆ। ਮੇਰੇ ਮਾਧਵ ਜੀ ਸਤਸੰਗ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ।
ਬਹੁਤ।
ਰਹਾਉ। ਜਨਮ ਪਿਤਾ ਲੋਕ ਸੁਤ ਬਨਿਤਾ, ਹੋਏ ਨ ਕਿਸ ਕੀ ਧਰਿਆ। ਸਸੁਰ ਰਿਜ਼ਕ ਸੰਬਾਹੇ ਠਾਕੁਰ, ਬਾਹੇ ਮਨ ਭਉ ਪਰਿਆ। ਨਾਨਕ ਪ੍ਰਭ ਕਰਤਾ ਜੀ, ਤੁਮ ਦੇਵ ਦਇਆਲ ਤੁਮ ਕਮਾਈ, ਤੁਮ ਨਾਹੀ ਵੇਖ ਸਦਾ ਸਦਾ ਤੁਮ ਏਕ। ਬਲ ਬਲ ਸਤ ਬਲ ਜਾਈਐ।
ਪਬਲਿਕ ਹੀ ਪਬਲਿਕ, ਜਿੱਧਰ ਮਰਜ਼ੀ ਦੇਖ, ਜਿੱਧਰ ਮਰਜ਼ੀ ਦੇਖੋ, ਪਬਲਿਕ ਹੀ ਪਬਲਿਕ। ਜਿਹੜੇ ਕਮਰੇ 'ਚ ਅਸੀਂ ਰੁਕੇ ਹੋਏ ਸੀਗੇ, ਸਾਨੂੰ ਉਹਨਾਂ ਨੇ ਦੱਸਿਆ ਕਿ ਸਾਡੇ ਪਿੱਛੇ ਨਾ ਗਲੀਆਂ ਦੇ ਵਿੱਚ ਸੋਮਵਾਰ ਨੂੰ ਅੰਮ੍ਰਿਤਸਰ ਦੇ ਵਿੱਚ ਸੋਮ ਬਾਜ਼ਾਰ ਲੱਗਦਾ, ਵੀ ਤੁਸੀਂ ਦੇਖ ਆਓ ਜੇ ਕੁਛ ਦੇਖਣਾ ਆ। ਫਿਰ ਅਸੀਂ ਉੱਥੇ ਚਲੇ ਗਏ। ਸਾਡੀ ਟ੍ਰੇਨ ਦੇ ਵਿੱਚ ਸੀਗੇ 3 ਕੁ ਘੰਟੇ, ਅਤੇ ਇਸ ਕੇ ਚੱਲ ਘੰਟਾ ਡੇਢ ਘੰਟਾ ਅਸੀਂ ਉੱਥੇ ਘੁੰਮੇ ਆਉਂਦੇ ਹਾਂ। ਫਿਰ ਅਸੀਂ ਬਾਜ਼ਾਰ ਦੇਖਣ ਚਲੇ ਗਏ। ਯਾਨੀ ਕਾਫੀ ਬਾਜ਼ਾਰ ਆ, ਕਾਫੀ ਸਸਤਾ ਵੀ ਆ ਅਤੇ ਬਹੁਤ ਵਰਾਇਟੀ ਆ ਵੈਸੇ ਹਰ ਇੱਕ ਤਰ੍ਹਾਂ ਦੀ। ਕੋਟਨ ਬਹੁਤ ਵਧੀਆ ਵਧੀਆ ਵੈਸੇ ਪਈ ਸੀਗੀ ਉੱਥੇ, ਸਾਨੂੰ ਬਹੁਤ ਵਧੀਆ ਲੱਗਿਆ। ਬਹੁਤ ਜ਼ਿਆਦਾ ਦੂਰ ਤਾਂ ਅਸੀਂ ਨਹੀਂ ਗਏ, ਅਸੀਂ ਮੇਨ ਚੌਂਕ ਵੱਲ ਦੀ ਨਹੀਂ ਗਏ ਸੀਗੇ, ਪਿੱਛੇ ਦੀ ਗਏ ਸੀਗੇ। ਅਸੀਂ ਵੀ ਫਿਰ ਘੁੰਮ ਫਿਰ ਕੇ ਆ ਗਏ, ਸਾਡੀ ਟ੍ਰੇਨ ਦਾ ਟਾਈਮ ਹੋ ਗਿਆ ਸੀਗਾ। ਦੋ ਦੋ ਸੂਟ ਤਾਂ ਜਾਣੀ ਖਰੀਦ ਹੀ ਲਿਆਂਦੇ। ਫਿਰ ਅਸੀਂ ਹੋਟਲ ਤੋਂ ਇੱਕ ਇੱਕ ਖਾਧਾ ਨਾਨ ਅਤੇ ਅਸੀਂ ਫਿਰ ਆਪਣੇ ਆ ਗਏ ਸਟੇਸ਼ਨ 'ਤੇ, ਕਿਉਂਕਿ ਲੰਗਰ ਦੇ ਹਾਲ ਦੇ ਵਿੱਚ ਜਾਣ ਦਾ ਟਾਈਮ ਨਹੀਂ ਸੀ, ਕਿਉਂਕਿ ਉੱਥੇ ਬਹੁਤ ਜ਼ਿਆਦਾ ਰਸ਼ ਹੁੰਦਾ ਆ ਅਤੇ ਉੱਥੇ ਜ਼ਿਆਦਾ ਟਾਈਮ ਲੱਗ ਜਾਂਦਾ। ਅਤੇ ਫਿਰ ਅਸੀਂ ਆ ਗਏ ਵਾਪਸ ਜੀ ਆਪਣੇ ਘਰਾਂ ਨੂੰ, ਖੁਸ਼ੀਆਂ ਦੇ ਨਾਲ, ਆਨੰਦ ਦੇ ਨਾਲ, ਲਬਾ ਲਬ ਹੋ ਕੇ।